ਗੁਰਮੁਖ ਪਿਆਰਿਓ, ਆਪਾਂ ਸੌ ਸ਼ਲੋਕ ਕਬੀਰ ਸਾਹਿਬ ਦਾ ਪਾਠ ਕੀਤਾ ਸੀਗਾ। ਉਸ ਤੋਂ ਅੱਗੇ ਆਪਾਂ ਦਸ ਸ਼ਲੋਕ ਹੋਰ ਪੜ੍ਹਦੇ ਹਾਂ, ਧਿਆਨ ਦੇ ਨਾਲ ਸ਼ਰਵਣ ਕਰੋ। ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ RAM। ਜਿਹੜੇ ਬਾਣੀ ਨੂੰ ਸੁਣਦੇ ਨੇ, ਗਾਉਂਦੇ ਨੇ, ਕਰੋੜਾਂ ਜੱਗਾਂ ਦਾ ਫਲ ਫਰੀ ਦੇ ਵਿੱਚ ਮਿਲਦਾ। ਸੋ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਨ੍ਹਾਂ ਨੇ ਕੀਤਾ ਸਭ ਦਾ ਧੰਨਵਾਦ। ਹੁਣ ਅਗਲੇ ਜਿਹੜੇ ਦਸ ਸ਼ਲੋਕ ਨੇ ਉਹ ਪਾਠ ਸ਼ਰਵਣ ਕਰੋ ਜੀ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਜੋ ਕਿਛ ਕੀਆ ਸੋ ਮਨ ਕੀਆ, ਮੂੰਡਾ ਮੂੰਡ ਅਜਾਏ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ। ਚਰਨ ਕਮਲ ਚਿਤ ਬੇਦਿਆ, ਰਾਮੈ ਨਾਮ ਸਮਾਓ। ਕਬੀਰ ਜੋ ਹਮ ਜੰਤ ਵਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨਹਾਰ। ਕਬੀਰ ਮਾਇ ਮੂੰਡੋ ਤੇ ਗੁਰੂ ਕੀ, ਜਾਂ ਤੇ ਭਰਮ ਨਾ ਜਾਏ। ਆਪ ਡੁੱਬੇ ਚੌ ਵੇਦ ਮੈਂ, ਚੇਲੇ ਦੀਏ ਬਹਾਏ। ਕਬੀਰ ਜੇਤੇ ਪਾਪ ਕੀਏ, ਰਾਖੇ ਤਲੈ ਦੁਰਾਏ। ਪ੍ਰਗਟ ਭਏ ਨਿਦਾਨ ਸਭ, ਜਬ ਪੁੱਛੇ ਧਰਮ ਰਾਏ। ਕਬੀਰ ਹਰ ਕਾ ਸਿਮਰਨ ਛਾਡ ਕੈ, ਪਾਲਿਓ ਬਹੁਤ ਕੁਟੰਬ। ਧੰਦਾ ਕਰਤਾ ਰਹਿ ਗਿਆ, ਭਾਈ ਰਹਿਆ ਨਾ ਬੰਦ।
ਕਬੀਰ ਹਰ ਕਾ ਸਿਮਰਨ ਛਾਡ ਕੈ, ਰਾਤ ਜਗਾਵਨ ਜਾਏ। ਸਰਪਨ ਹੋਇ ਕੈ ਅਉਤਰੈ, ਜਾਏ ਆਪਣੇ ਖਾਏ। ਕਬੀਰ ਹਰ ਕਾ ਸਿਮਰਨ ਛਾਡ ਕੈ, ਆਹੋਈ ਰਾਖੈ ਨਾਰ। ਗਦਹੀ ਹੋਇ ਕੈ ਅਉਤਰੈ, ਭਾਰ ਸਹੈ ਮਨ ਚਾਰ। ਕਬੀਰ ਚਤੁਰਾਈ ਅਤਿ ਘਨੀ, ਹਰ ਜਪ ਹਿਰਦੈ ਮਾਹੇ। ਸੂਰੀ ਉਪਰ ਖੇਲਨਾ, ਗਿਰੈ ਤਾ ਠਾਹਰ ਨਾਹੇ। ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ। ਦੇਹੀ ਕਿਸ ਕੀ ਬਾਪੁਰੀ, ਪਵਿੱਤਰ ਹੋਏ ਗੋ ਗ੍ਰਾਮ। ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ। ਦੇਹੀ ਕਿਸ ਕੀ ਬਾਪੁਰੀ, ਪਵਿੱਤਰ ਹੋਏ ਗੋ ਗ੍ਰਾਮ।